ਚੰਡੀਗੜ੍ਹ Municipal Corporation ਦੀ ਇਸ ਸਮੇਂ ਵਿੱਤੀ ਹਾਲਤ ਬਹੁਤ ਜ਼ਿਆਦਾ ਖਰਾਬ ਹੈਗੀ ਹੈ। ਆਪਣੇ EMPLOYEES ਦੀ ਸੈਲਰੀ ਦੇਣ ਜੋਗੇ ਕਾਰਪੋਰੇਸ਼ਨ ਕੋਲ ਪੈਸੇ ਹੈ ਨਹੀਂ। ਦੂਜੇ ਪਾਸੇ ਚੰਡੀਗੜ੍ਹ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਪੂਰੀ ਤਰ੍ਹਾਂ ਪ੍ਰਭਾਵਿਤ ਹੈਗੇ ਆ, ਹੋਰ ਡਿਵੈਲਪਮੈਂਟ ਦਾ ਕੋਈ ਵੀ ਕੰਮ ਚੰਡੀਗੜ੍ਹ ਵਿੱਚ ਨਹੀਂ ਚੱਲ ਰਿਹਾ। ਪਰ ਹੁਣ ਅਸੀਂ ਤੁਹਾਨੂੰ ਇੱਕ ਨਵੀਂ ਗੱਲ ਜਿਹੜੀ ਸਾਹਮਣੇ ਆਈ ਆ, ਉਹ ਹੈ ਸੀਨੀਅਰ ਡਿਪਟੀ ਮੇਅਰ ਜਿਹੜੇ ਜਸਵੀਰ ਸਿੰਘ ਬੰਟੀ ਜੀ ਹੈ, ਸੀਨੀਅਰ ਡਿਪਟੀ ਮੇਅਰ ਹੈ ਚੰਡੀਗੜ੍ਹ Municipal Corporation ਦੇ, ਉਹਨਾਂ ਨੇ ਡਿਮਾਂਡ ਕੀਤੀ ਆ ਕਮਿਸ਼ਨਰ ਸਾਹਿਬ ਨੂੰ ਵੀ ਹਰੇਕ ਪਾਰਸ਼ਦ ਨੂੰ, ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਚੰਡੀਗੜ੍ਹ ਵਿੱਚ 35 ਪਾਰਸ਼ਦ ਆ, ਉਹਨਾਂ ਨੇ ਕਿਹਾ ਹਰ ਇੱਕ ਪਾਰਸ਼ਦ ਨੂੰ 50-50 ਲੱਖ ਰੁਪਇਆ ਡਿਵੈਲਪਮੈਂਟ ਲਈ ਦਿੱਤਾ ਜਾਵੇ। ਸਾਡੇ ਨਾਲ ਜਸਵੀਰ ਸਿੰਘ ਬੰਟੀ ਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਦਾ ਕੀ ਕਹਿ। ਸਰ, ਇੱਕ ਪਾਸੇ ਤਾਂ ਕਾਰਪੋਰੇਸ਼ਨ ਦੀ ਵਿੱਤੀ ਹਾਲਤ ਇੰਨੀ ਜ਼ਿਆਦਾ ਖਰਾਬ ਹੈ ਕਿ EMPLOYEES ਦੀ ਜਿਹੜੀ ਸੈਲਰੀ ਆ ਉਹ ਨਹੀਂ ਦਿੱਤੀ ਜਾ ਰਹੀ, ਦੂਜੇ ਪਾਸੇ ਤੁਸੀਂ ਡਿਮਾਂਡ ਕੀਤੀ ਆ ਵੀ ਹਰ ਇੱਕ ਕਾਉਂਸਲਰ ਨੂੰ 50-50 ਲੱਖ ਰੁਪਇਆ ਡਿਵੈਲਪਮੈਂਟ ਲਈ ਦਿੱਤਾ ਜਾਵੇ।
ਬਿਲਕੁਲ ਠੀਕ ਕਹਿ ਰਹੇ ਜੀ ਤੁਸੀਂ। ਇਸ ਹਾਲਾਤ ਇਹੋ ਜਿਹੇ ਹੋ ਗਏ ਇਸ ਟੈਨਿਓਰ ਦੇ ਮੇਅਰ ਸਾਹਿਬ ਨੇ ਜਿਹੜੇ ਮੁਲਾਜ਼ਮਾਂ ਦੇ ਪੈਨਸ਼ਨ ਫੰਡ ਚੋਂ ਪੈਸੇ ਕਢਾ ਕੇ ਤਨਖਾਹਾਂ ਦਿੱਤੀਆਂ। ਕਿਉਂਕਿ ਇਹਨਾਂ ਦੀ ਮੈਨੇਜਮੈਂਟ ਕੋਆਰਡੀਨੇਸ਼ਨ ਸਿਸਟਮ ਹੀ ਨਹੀਂ ਸੀ। ਕਦੇ ਸੁਣਿਆ ਸੀ ਕਿ ਇੱਕ ਮੁਲਾਜ਼ਮ ਨੂੰ ਕੱਢ ਦੇਣ? ਆਊਟਸੋਰਸਿੰਗ ਮੁਲਾਜ਼ਮ ਜਿਹੜੇ 10-10 ਸਾਲ ਤੋਂ ਫਾਇਰ ਬ੍ਰਿਗੇਡ ਵਾਲੇ ਸੀ, ਉਹਨਾਂ ਨੂੰ ਇਸ ਵਾਰ ਮੇਅਰ ਸਾਹਿਬ ਨੇ, ਉਹਨਾਂ ਦੀ ਟੀਮ ਨੇ, ਇਸ ਟੈਨਿਓਰ ਨੇ 1000 ਮੁਲਾਜ਼ਮ ਸਾਡਾ ਕੱਢਤਾ ਫਾਇਰ ਬ੍ਰਿਗੇਡ ਚੋਂ, ਟਿਊਬਵੈੱਲ ਚੋਂ, ICCC ਚੋਂ ਤੇ ਕੋਵਿਡ ਸੈੱਲ ਵਾਲੇ ਜਿਹੜੇ ਕਾਫੀ ਮੁਲਾਜ਼ਮ ਸੀ ਉਹਨਾਂ ਨੂੰ ਵੀ ਕੱਢਤਾ। ਇਸ ਵਾਰ ਤੁਸੀਂ ਹੁਣ ਦੇਖਿਆ, ਤੁਸੀਂ ਅਖਬਾਰਾਂ 'ਚ ਵੀ ਰੋਜ਼ ਆ ਰਿਹਾ ਸੀ ਕਿ 125 ਕਰੋੜ ਸਪੈਸ਼ਲ ਜਿਹੜੀ ਗ੍ਰਾਂਟ ਦਿੱਤੀ ਗਈ ਹੈ। ਗਵਰਨਰ ਸਾਹਿਬ ਨੇ ਉਦੋਂ ਪਾਇਆ ਸੀ ਫੋਟੋ ਕਿ ਅਸੀਂ 125 ਕਰੋੜ ਸਪੈਸ਼ਲ ਗ੍ਰਾਂਟ ਦਿੱਤੀ ਹੈ। ਤੇ ਮੈਂ ਕਮਿਸ਼ਨਰ ਸਾਹਿਬ ਨੂੰ ਕੱਲ੍ਹ ਇਹੀ ਰਿਕੁਐਸਟ ਕੀਤੀ ਕਿ ਜਿਹੜੇ ਤੁਸੀਂ 125 ਕਰੋੜ ਆਇਆ, ਉਹਦੇ ਵਿੱਚੋਂ ਸਾਨੂੰ ਸਿਰਫ 17.5 ਕਰੋੜ ਦੇ ਦਿੱਤੋ। ਮਤਲਬ ਹਰੇਕ ਵਾਰਡ 'ਚ, ਚਾਹੇ ਕਿਸੇ ਪਾਰਟੀ ਦਾ ਪਾਰਸ਼ਦ ਹੈ, ਹਰੇਕ ਪਾਰਸ਼ਦ ਨੂੰ ਜਿਹੜਾ ਸਾਨੂੰ ਵਾਰਡ ਡਿਵੈਲਪਮੈਂਟ ਫੰਡ ਜਿਹੜਾ ਹੁੰਦਾ 80 ਲੱਖ ਮਿਲਦਾ ਹਰੇਕ ਸਾਲ ਦਾ, ਉਹਦੇ ਵਿੱਚ ਅਸੀਂ ਸਾਨੂੰ ਵਾਰਡ ਡਿਵੈਲਪਮੈਂਟ ਫੰਡ ਸਾਨੂੰ 50-50 ਲੱਖ ਦਿੱਤਾ ਜਾਵੇ। ਜਿਹੜੇ ਰਿਮੇਨਿੰਗ 107 ਕਰੋੜ, 107 ਕਰੋੜ ਪੁਆਇੰਟ 50 ਲੱਖ ਜਿਹੜਾ ਬਚਦਾ ਹੈ, ਉਹ ਸੜਕਾਂ ਦੀ ਡਿਵੈਲਪਮੈਂਟ, ਸ਼ਹਿਰ ਦੀ ਡਿਵੈਲਪਮੈਂਟ, ਜਿਵੇਂ ਸੜਕਾਂ, ਸੀਵਰੇਜ ਜਾਂ ਸਰਕਾਰ ਦੀ ਤਨਖਾਹ ਤੋਂ ਜਿੱਥੇ ਵੀ ਖਰਚਣਾ ਚਾਹੁੰਦੇ ਉਹ ਖਰਚ ਲੈਣ। ਪਰ ਸਾਨੂੰ ਜਿਹੜਾ ਸਾਡਾ ਵਾਰਡ ਡਿਵੈਲਪਮੈਂਟ ਫੰਡ ਹਰੇਕ ਸਾਲ ਸਾਨੂੰ 80 ਲੱਖ ਮਿਲਦਾ, ਉਹ ਸਾਨੂੰ ਦਿੱਤਾ ਜਾਵੇ ਤਾਂ ਕਿ ਜਿਹੜੇ ਸਾਡੇ ਕੰਮ ਹੈ, ਸਾਨੂੰ ਪਤਾ ਲੱਗਦਾ ਕਿ ਸਾਡੇ ਵਾਰਡ ਵਿੱਚ ਇਹ ਹੋਣੇ ਵਾਲਾ, ਅਸੀਂ ਉਹ 50 ਲੱਖ ਵਿੱਚ ਆਪਣੇ ਕੰਮ ਕਰਵਾ ਸਕੀਏ। ਤਾਂ ਇਸ ਕਰਕੇ ਮੈਂ ਕੱਲ੍ਹ ਕਮਿਸ਼ਨਰ ਸਾਹਿਬ ਨੂੰ ਪੁਰਜ਼ੋਰ ਕਹੀ ਗਿਆ ਸੀ ਕਿ ਰੋਜ਼ ਅਖਬਾਰਾਂ ਵਿੱਚ ਆ ਰਿਹਾ ਸੀ, ਵਾਹ ਵਾਹ ਲੁੱਟ ਰਹੇ ਸੀ ਸਾਰੇ ਕਿ 125 ਕਰੋੜ ਮੇਅਰ ਸਾਹਿਬ ਵਾਹ ਵਾਹ ਲੁੱਟੇ ਸੀ, 125 ਕਰੋੜ, 125 ਕਰੋੜ। ਪਿੱਛੇ ਕੰਵਰ ਰਾਣਾ ਜਿਹੜੇ ਡਿਪਟੀ ਮੇਅਰ, ਆਪਣੇ ਸੀਨੀਅਰ ਡਿਪਟੀ ਮੇਅਰ ਰਹਿ ਚੁੱਕੇ ਨੇ, ਪਾਰਸ਼ਦ ਨੇ ਬੜੈਲ ਤੋਂ, ਉਹਨਾਂ ਨੇ ਵੀ ਕਿਹਾ ਜੇ 125 ਕਰੋੜ ਹੈ ਤਾਂ ਲੱਗ ਕਿੱਥੇ ਰਿਹਾ? ਅਸੀਂ ਕਹਿੰਦੇ ਕੁਝ ਵੀ ਨਾ ਦਿਓ ਸਾਨੂੰ, ਘੱਟੋ ਘੱਟ ਜਿਹੜਾ 125 ਕਰੋੜ ਆਇਆ ਉਹਦੇ ਵਿੱਚੋਂ ਹਰੇਕ ਵਾਰਡ ਨੂੰ, ਹਰੇਕ ਕੌਂਸਲਰ ਨੂੰ 50-50 ਲੱਖ ਰੁਪਏ ਦੇ ਦਿਓ ਤਾਂ ਕਿ ਜਿਹੜੇ ਸਾਡੇ ਕੰਮ ਰੁਕੇ ਹੋਏ ਨੇ, ਜਿਹੜੇ ਸਾਡੇ ਪਾਰਸ਼ਦ ਰੋ ਰਹੇ ਨੇ ਕਿ ਸਾਡੇ ਵਾਰਡ 'ਚ ਕੰਮ ਨਹੀਂ ਹੋ ਰਹੇ, ਪਬਲਿਕ ਸਾਨੂੰ ਰੋਜ਼ ਤੰਗ ਕਰ ਰਹੀ ਹੈ ਕਿ ਤੂੰ ਸਾਡੀ ਸੀਵਰੇਜ ਖਰਾਬ ਹੈ, ਸਾਡਾ ਇਹ ਖਰਾਬ ਹੈ, ਕਿੰਨੇ ਤਰ੍ਹਾਂ ਦੇ ਕੰਮ ਨੇ। ਸਾਨੂੰ ਇਹਨਾਂ ਨੇ ਅਪਾਹਿਜ ਬਣਾ ਕੇ ਰੱਖ ਦਿੱਤਾ ਇਸ ਸਾਲ ਦੀ ਮੇਅਰ ਨੇ ਕਿ ਜਦ ਸਾਡੇ ਵਾਰਡ 'ਚ ਕੰਮ ਨਹੀਂ ਤਾਂ ਲੋਕਾਂ ਨੇ ਸਾਨੂੰ ਤਰਸਣਾ ਹੀ ਔਖਾ ਹੀ ਹੋਣਾ। ਤੇ ਇਹੀ ਮੈਂ ਬੇਨਤੀ ਕੀਤੀ ਸੀ ਕਿ ਸਾਨੂੰ ਕਮਿਸ਼ਨਰ ਸਾਹਿਬ ਨੂੰ ਕਿਹਾ ਸੀ ਕੱਲ੍ਹ ਕਿ ਸਾਨੂੰ ਜਿਹੜੇ 125 ਕਰੋੜ ਆਇਆ ਉਹਦੇ ਵਿੱਚ ਸਿਰਫ 50-50 ਕਰੋੜ ਰੁਪਇਆ ਹਰੇਕ ਪਾਰਸ਼ਦ ਨੂੰ ਦਿੱਤਾ ਜਾਵੇ, ਜਿਹੜਾ ਕਿ ਸਿਰਫ 17.5 ਕਰੋੜ ਅਮਾਉਂਟ ਬਣਦੀ ਹੈ। ਰੈਸਟ 107 ਕਰੋੜ ਕਿਤੇ ਵੀ ਲਗਾ ਲੈਣ।
ਮੈਨੂੰ ਸਰ ਤੁਹਾਡੀ ਗੱਲ ਸਮਝ ਨਹੀਂ ਆ ਰਹੀ। ਤੁਸੀਂ ਵਾਰੀ-ਵਾਰੀ ਕਮਿਸ਼ਨਰ ਸਾਹਿਬ ਦਾ, ਮੇਅਰ ਮੈਡਮ ਦਾ ਨਾਂ ਲੈ ਰਹੇ ਹੋ, ਪਰ ਤੁਸੀਂ ਵੀ ਸੀਨੀਅਰ ਡਿਪਟੀ ਮੇਅਰ ਹੋ, ਤੁਸੀਂ ਵੀ ਟੀਮ ਦਾ ਹਿੱਸਾ ਹੋ। ਕਿ ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੀ ਵੀ ਉਸ 'ਚ ਉਨੀ ਜ਼ਿੰਮੇਵਾਰੀ ਹੈ ਜਿੰਨੀ ਉਹਨਾਂ ਦੀ ਹੈ, ਵੀ ਵਿੱਤੀ ਹਾਲਤ ਜਿਹੜੀ ਹੈ ਖਰਾਬ ਹੋਈ ਹੈ ਕਾਰਪੋਰੇਸ਼ਨ ਦੀ?
ਅਸੀਂ ਜੇ ਸਾਡੀ ਜ਼ਿੰਮੇਵਾਰੀ ਤਾਂ ਹੀ ਅਸੀਂ ਰਿਕੁਐਸਟ ਕਰ ਰਹੇ ਹਾਂ ਜੀ। ਸਾਡੀ ਨੇ ਉਹਨਾਂ ਸਾਡੀ ਮੇਅਰ ਸਾਹਿਬ ਦੀ, ਮੇਅਰ ਸਾਹਿਬ ਸਿਰਫ ਫੋਟੋ ਸੈਸ਼ਨ ਕਰਨ ਦੇ, ਨਾਮ ਕਮਾਉਣ ਵਾਸਤੇ ਤਾਂ ਹੈਗੇ ਆ, ਪਰ ਇਹ ਨਹੀਂ ਕਿ ਤੁਹਾਨੂੰ ਅਸੀਂ ਕਾਉਂਸਲ ਸੁਣਾਉਂਦੇ ਹਾਂ। ਅਸੀਂ ਮੇਅਰ ਸਾਹਿਬ ਨੂੰ, ਅਸੀਂ ਸਾਰੇ ਪਾਰਸ਼ਦ ਨੂੰ ਰਿਕੁਐਸਟ ਕੀਤੀ ਸੀ, ਪਰ ਜਦ ਸਾਡਾ ਨਹੀਂ ਚੱਲਿਆ ਤਾਂ ਮੈਂ ਆਪ ਦੇ ਮਾਧਿਅਮ ਤੇ, ਮੀਡੀਆ ਦੇ ਮਾਧਿਅਮ ਤੇ ਅਸੀਂ ਡਾਇਰੀ ਵੀ ਕਰਾਇਆ, ਈਮੇਲ ਵੀ ਕਰੀ ਹੈ ਤੇ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਵੀ ਕਰੀ ਕਿ ਸਾਡਾ ਜਿਹੜਾ ਬਣਦਾ ਹੱਕ ਹੈ, ਜੋ ਸਾਡੇ ਵਾਰਡ ਦੇ ਕੰਮ ਰੁਕੇ ਹੋਏ ਆ, ਸਾਨੂੰ 50-50 ਲੱਖ ਹਰੇਕ ਪਾਰਸ਼ਦ ਨੂੰ, ਚਾਹੇ ਉਹ ਬੀਜੇਪੀ ਦਾ ਹੈ, ਚਾਹੇ ਉਹ ਕਾਂਗਰਸ ਹੈ, ਆਮ, ਚਾਹੇ ਆਜ਼ਾਦ, ਕੋਈ ਵੀ ਪਾਰਸ਼ਦ ਹੋਵੇ, ਜੇ ਪਾਰਸ਼ਦ ਪੈਸੇ ਆਉਣਗੇ ਤਾਂ ਹੀ ਵਾਰਡਾਂ 'ਚ ਕੰਮ ਹੋਣਗੇ। ਅਸੀਂ ਲੋਕਾਂ ਨੂੰ ਵੀ ਜਵਾਬ ਦੇਣੇ ਆ, ਅਗਲੇ ਸਾਲ ਇਲੈਕਸ਼ਨ ਵੀ ਹੈ, ਜੇ ਕੰਮ ਪੈਸੇ ਨਹੀਂ ਹੋਣਗੇ, ਕੰਮ ਨਹੀਂ, ਕੰਮ ਕਿੱਥੇ ਹੋਣਗੇ ਸਾਡੇ ਵਾਰਡ ਦੇ?
ਅੱਛਾ, ਜਦ 125 ਕਰੋੜ ਆਇਆ, ਉਹ ਵੀ ਤਾਂ ਸ਼ਹਿਰ ਦੇ ਡਿਵੈਲਪਮੈਂਟ ਲਈ ਲੱਗਣਾ, ਤੁਸੀਂ ਅਲੱਗ ਤੋਂ ਕਿਉਂ ਮੰਗ ਰਹੇ ਹੋ? ਉਸ ਦੇ ਨਾਲ ਕੀ ਕੀ ਫਰਕ ਕੀ ਪਏਗਾ? ਜਦ ਕਾਰਪੋਰੇਸ਼ਨ ਡਾਇਰੈਕਟ ਡਿਵੈਲਪਮੈਂਟ ਦੇ ਕੰਮ ਕਰਾਉਂਦੀ ਹੈ, ਇੱਕ ਪਾਰਸ਼ਦ ਦੇ ਥਰੂ ਕਰਾਉਂਦੀ ਹੈ, ਤਾਂ ਉਹਨਾਂ 'ਚ ਕੀ ਫਰਕ ਆਏਗਾ?
ਜਿਹੜਾ ਵੀ ਜਿਵੇਂ ਸਾਡੇ ਤੁਸੀਂ ਦੇਖੋ ਏਜੰਡੇ ਪਾਸ ਹੁੰਦੇ ਨੇ ਜੀ, ਅਸੀਂ ਆਪਣਾ ਏਜੰਡਾ ਦੱਸਦੇ ਸਾਡੇ ਸੜਕ, ਇਹ ਸੜਕ ਬਣਨੇ ਵਾਲੀ, ਸਾਡੇ ਇਹ ਕੰਮ ਬਣਨੇ ਵਾਲਾ ਹੁੰਦਾ। ਉਹਦੇ ਵਿੱਚ ਜਿਹੜਾ ਸਾਨੂੰ ਨਾ ਹਰੇਕ ਸਾਲ ਰੈਵਨਿਊ ਸਾਡਾ ਆਪਣਾ ਬਜਟ ਆਉਂਦਾ, ਉਹਦੇ ਵਿੱਚ 80 ਲੱਖ ਰੁਪਏ ਵਾਰਡ ਡਿਵੈਲਪਮੈਂਟ ਫੰਡ ਮਿਲਦਾ, ਕਿ ਜਿਹਦੇ ਕਈ ਵਾਰ ਬਜਟ ਨਹੀਂ ਬਣਦਾ ਤਾਂ ਅਸੀਂ ਕਹਿੰਦੇ ਇਹ ਨਹੀਂ ਕੰਮ ਹੋਣ ਵਾਲਾ, ਪੇਵਰ ਰਹਿ ਗਏ, ਕਈ ਵਾਰ ਅਫਸਰਾਂ ਦੀ ਨੌਲੇਜ ਨਹੀਂ ਹੁੰਦਾ ਕਿ ਸਾਨੂੰ ਪਤਾ ਸਾਡਾ ਸੀਵਰੇਜ ਦਾ ਕੰਮ ਹੈ ਪਰ ਇਹ ਨਹੀਂ ਬਣਾ ਰਹੇ। ਅਸੀਂ ਕਹਿੰਦੇ ਇਹ ਸਾਡੇ ਜਿਹੜਾ ਵਾਰਡ ਡਿਵੈਲਪਮੈਂਟ ਫੰਡ ਹੈ ਜਿਹੜਾ ਸਾਨੂੰ 50 ਲੱਖ ਦੇ ਰਹੇ ਆ, ਇਹ ਜਿਹੜਾ ਸੀਵਰੇਜ ਰਹਿ ਗਿਆ ਜਾਂ ਕੁਝ ਛੋਟੀ ਛੋਟੀ ਕੁਤਾਹੀਆਂ ਰਹਿ ਗਈਆਂ, ਉਹ ਉਸ ਕੰਮ ਵਿੱਚ ਤਾਂ ਕੀਤੇ ਜਾਣ। ਜੇ ਉਹ ਕੰਮ ਉਹਦੇ ਵਿੱਚ ਕੋਈ ਐਸਟੀਮੇਟ ਨਹੀਂ ਬਣਦਾ, ਕੋਈ ਕੁਛ ਸਿੱਧਾ ਹੀ ਜਦੋਂ ਸਿੱਧੇ ਐਸਟੀਮੇਟ ਬਣਨਾ, ਕੋਈ ਹਾਊਸ ਨਹੀਂ ਪਾਸ ਹੋਣਾ, ਕੋਈ ਕਿਤੇ ਨਹੀਂ ਜਾਣਾ। ਅਸੀਂ ਕਹਿਣਾ ਸਾਡੇ ਵਾਰਡ ਡਿਵੈਲਪਮੈਂਟ ਕੀਤਾ, ਉਹਦਾ ਐਸਟੀਮੇਟ ਬਣਾ ਕੇ ਨਾਲ ਦੇ ਨਾਲ, ਆਫ ਕੋਰਸ ਨਾਲ ਦੀ ਨਾਲ ਉਹ ਬਹੁਤ ਛੇਤੀ ਪਹਿਲ ਦੇ ਆਧਾਰ ਤੇ ਕੰਮ ਹੁੰਦੇ।
ਪਰ ਉਸ 'ਚ ਘਪਲਾ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੈਗੇ ਆ। ਉਹ ਤਾਂ ਸਿੱਧੇ ਹੀ ਮਤਲਬ ਕਿ ਉਸ 'ਚ ਜਦੋਂ ਕੁਝ ਵੀ ਨਹੀਂ ਹੋਣਾ, ਉਸ 'ਚ ਕਹਿੰਦੇ ਕੋਈ ਕਾਗਜ਼ੀ ਕਾਰਵਾਈ ਨਹੀਂ ਹੋਣੀ, ਤਾਂ ਇਸ ਦਾ ਮਤਲਬ ਉਸ 'ਚ ਘਪਲਾ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੈ।
ਨਹੀਂ, ਕਾਗਜ਼ੀ ਕਾਰਵਾਈ ਤਾਂ ਪੂਰੀ ਹੋਣੀ, ਸਿਰਫ ਹਾਊਸ ਨਹੀਂ ਪਾਸ ਹੋਣਾ।
ਜੇ ਟੈਂਡਰ ਉਸ ਦੇ ਨਿਕਲਣਗੇ।
ਸੇਮ ਸੇਮ ਉਹਦਾ ਹਾਊਸ ਵੀ ਰਫ ਕੋਸਟ ਐਸਟੀਮੇਟ ਬਣਨਾ, ਟੈਂਡਰ ਵੀ ਲੱਗਣਾ, ਅਲਾਟਮੈਂਟ ਵੀ ਹੋਣੀ ਹੈ, ਡਿਪਾਰਟਮੈਂਟ ਮੈਂ ਚੈੱਕ ਵੀ ਕਰਨਾ ਇਹਦੇ ਵਿੱਚ ਕਿੰਨਾ ਐਸਟੀਮੇਟ ਹੈ। ਉਹ ਐਸਟੀਮੇਟ ਸਾਰਾ ਡਿਪਾਰਟਮੈਂਟ ਨਹੀਂ ਬਣਾਉਣਾ।
ਇਹ ਤਾਂ ਨਹੀਂ ਵੀ ਐਸਟੀਮੇਟ ਦੇ ਹਿਸਾਬ ਨਾਲ ਹੀ ਤਿੰਨ ਫਰਮਾਂ ਦਾ ਅਸੀਂ ਐਸਟੀਮੇਟ ਲਿਆ ਹੈ ਤੇ ਉਸ ਦੇ ਨਾਲ ਹੀ, ਕਿਉਂਕਿ ਉਹ ਇੰਨਾ ਕੁ ਕੰਮ ਹੁੰਦਾ, ਉਹ ਮੈਨੂੰ ਲੱਗਦਾ ਟੈਂਡਰ ਤੱਕ ਪਹੁੰਚਦਾ ਹੀ ਨਹੀਂ ਹੋਣਾ।
ਉਹ ਡਿਪਾਰਟਮੈਂਟ ਦਾ ਕੰਮ ਹੈ, ਸਾਡਾ ਤਾਂ ਕੰਮ ਹੈ ਕਿ ਇਹ ਸਾਡੀ ਇਹ ਸੜਕ ਬਣਨੇ ਵਾਲੀ ਹੈ। ਇਹ ਉਹਨਾਂ ਨੇ ਕਹਿਣਾ ਕਿ ਇਹ ਸਾਰੀ ਤੁਹਾਡੀ ਸੜਕ ਹੈ, ਇਹ 15 ਲੱਖ 'ਚ ਬਣਦੀ। ਅਸੀਂ ਕਹਿਣਾ ਇਹ 15 ਲੱਖ ਸਾਡੇ ਵਾਰਡ ਫੰਡ 'ਚ ਦਿੱਤਾ ਜਾਵੇ। ਫਿਰ ਉਹਦੇ ਵਿੱਚ ਤੋਂ ਜਿਹੜਾ ਡਿਪਾਰਟਮੈਂਟ ਹੈ ਆਪਣਾ ਸਰਕਲ 'ਚ ਹੈ, ਸੁਪਰਡੈਂਟ ਇੰਜੀਨੀਅਰ ਡਿਪਾਰਟਮੈਂਟ ਹੈ, ਡਰਾਫਟਸਮੈਨ, ਉਹ ਸਾਰਾ ਚੈੱਕ ਕਰਦੇ, ਕੈਲਕੂਲੇਸ਼ਨ ਲਾਉਂਦੇ ਕਿ ਪ੍ਰੋਪਰ ਜਗ੍ਹਾ ਬਣੀ ਹੋਈ ਆ, ਇਹਦਾ ਵਿੱਚ ਇੰਨਾ ਬਣਦਾ, ਉਹਦੀ ਬਕਾਇਦਾ ਫੋਟੋਗ੍ਰਾਫੀ ਹੁੰਦੀ। ਬਸ ਉਹਦਾ ਵਿੱਚ ਫਰਕ ਇਹ ਹੈ, ਉਹ ਪਹਿਲਾਂ ਹਾਊਸ ਨਹੀਂ ਪਾਸ ਹੋਣਾ, ਟਾਈਮ ਨਹੀਂ ਲੱਗਣਾ, ਉਹ ਜਲਦੀ ਸਾਡਾ ਡਾਇਰੈਕਟ ਸਾਡੇ ਹੁਣੇ ਸਿਸਟਮ ਜਿਵੇਂ ਆਮ ਸਾਡੇ ਪਾਲਿਸੀ ਬਣ ਗਈ, ਏਜੰਡੇ ਬਣ ਗਏ, ਕੰਮ ਹੁੰਦੇ, ਹੁਣ ਉਹ ਵੀ ਉੱਦਾਂ ਹੀ ਹੈ, ਪਰ ਉਹ ਜਲਦੀ ਪਹਿਲ ਦੇ ਆਧਾਰ ਤੇ ਜਲਦੀ ਹੋ ਜਾਂਦਾ ਉਹਦਾ ਕੰਮ।
ਅੱਛਾ, ਕਿੰਨੀ ਕੁ ਉਮੀਦ ਹੈ ਤੁਹਾਨੂੰ, ਕਿਉਂਕਿ ਵਿੱਤੀ ਹਾਲਤ ਬਹੁਤ ਜ਼ਿਆਦਾ ਖਰਾਬ ਹੈਗੀ ਆ, 125 ਕਰੋੜ ਜਦੀ ਆਇਆ ਵੀ ਹੈ ਤਾਂ ਸ਼ਹਿਰ 'ਚ ਡਿਵੈਲਪਮੈਂਟ ਦੇ ਬਹੁਤ ਜ਼ਿਆਦਾ ਕੰਮ ਜਿਹੜੇ ਆ ਰੁਕੇ ਹੋਏ ਆ, ਲੋਕੀ ਤਾਹੀ ਤਾਹੀ ਕਰ ਰਹੇ ਆ। ਇਹੀ ਸਥਿਤੀ ਵਿੱਚ ਤੁਹਾਨੂੰ ਕਿੰਨੀ ਕੁ ਉਮੀਦ ਆ ਵੀ ਤੁਹਾਡੀ ਜਿਹੜੀ ਮੰਗ ਆ ਉਹਨੂੰ ਉਸ ਤੇ ਸੁਣਵਾਈ ਹੋਊਗੀ?
ਸਾਨੂੰ ਤਾਂ ਉਮੀਦ ਪੂਰੀ, ਜਦ 125 ਆਇਆ ਅਸੀਂ ਤਾਂ ਸਾਰਾ ਮੰਗ ਹੀ ਨਹੀਂ ਰਹੇ।
ਅਸੀਂ ਤਾਂ 125 ਕਰੋੜ ਚੋਂ ਸਿਰਫ 50 ਲੱਖ ਰੁਪਇਆ ਪਰ ਵਾਰਡ ਮੰਗ ਰਹੇ, ਜਿਹੜੇ ਕਿ ਸਿਰਫ 17.5 ਕਰੋੜ ਆ। ਅਸੀਂ ਨਹੀਂ ਕਹਿੰਦੇ ਕੋਈ ਕੰਮ ਹੋਰ ਆਪਣੇ ਕੋਈ ਰੋਕੋ, ਅਸੀਂ ਕਹਿੰਦੇ ਸੜਕਾਂ ਬਣਾਓ। 107 ਕਰੋੜ ਜਿਹੜਾ ਬਚ ਗਿਆ, ਉਹਦੇ ਵਿੱਚ ਸੜਕਾਂ ਬਣਾਓ, ਉਹਦੇ ਵਿੱਚ ਸੀਵਰੇਜ ਬਣਾਓ, ਉਹਦੇ ਪਾਰਕਾਂ ਦਾ ਕੰਮ ਕਰੋ, ਸੈਨੀਟੇਸ਼ਨ ਦਾ, ਐਮ ਜਿਹੜੇ ਰਹਿੰਦੇ ਕੰਮ ਹੈ। ਪਰ ਜੇ 50 ਲੱਖ ਜਿਹੜੇ ਸਾਨੂੰ ਹਰੇਕ ਕੌਂਸਲਰ ਨੂੰ ਪਤਾ ਹੁੰਦਾ, ਕਈ ਵਾਰ ਇੱਦਾਂ ਹੁੰਦਾ ਪਾਰਟੀ ਪਾਰਟੀ ਵਾਈਜ਼ ਚੱਲਦਾ, ਹਰੇਕ ਕੌਂਸਲਰ ਆਪਣੇ ਹਿਸਾਬ ਨਾਲ ਵਾਰਡ 'ਚ ਮੇਅਰ ਸਾਹਿਬ ਕਹਿੰਦੇ ਨੇ ਜੀ ਇਹਨਾਂ ਦਾ ਕੰਮ ਕਰ ਦਿਓ। ਜੇ ਹਰੇਕ ਕੌਂਸਲਰ ਦਾ ਹੋਊਗਾ, ਉਹ ਆਪਣੇ ਹਿਸਾਬ ਨਾਲ ਜਿੱਥੋਂ ਲੱਗਦਾ ਕਿ ਮੇਰਾ ਐਮਰਜੈਂਸੀ ਵਰਕ ਹੈ, ਉਹ ਆਪਣਾ ਕੰਮ ਈਜ਼ੀ ਕਰਾ ਸਕੇਗਾ, ਤਾਂ ਕਿ ਲੋਕਾਂ ਨੂੰ ਉਸ ਵਾਰਡ ਦੀ ਸੁਵਿਧਾ ਮਿਲਣ। ਲੋਕਾਂ ਨੇ ਸਾਨੂੰ ਜੇ ਚੁਣ ਕੇ ਭੇਜਿਆ, ਲੋਕਾਂ ਨੂੰ ਉਮੀਦ ਹੈ। ਸਾਡੀ ਇਹੀ ਬੇਨਤੀ ਹੈ ਕਿ ਉਹ ਪਹਿਲ ਦੇ ਆਧਾਰ 'ਤੇ ਸਾਨੂੰ ਪੈਸੇ ਦਿੱਤੇ ਜਾਣ ਤੇ ਪਹਿਲ ਦੇ ਆਧਾਰ ਤੇ ਸਾਡੇ ਜਿਹੜੇ ਰੁਕੇ ਹੋਏ ਵਾਰਡ ਦੇ ਕੰਮ ਉਹ ਕੀਤੇ ਜਾਣ।
ਚਲੋ, thank you sir.
ਧੰਨਵਾਦ ਜੀ।
ਇਹ ਸੀਗੇ ਜਸਵੀਰ ਸਿੰਘ ਬੰਟੀ ਜੀ। ਅਸੀਂ ਤੁਹਾਨੂੰ ਦੱਸ ਦਈਏ, ਸੀਨੀਅਰ ਡਿਪਟੀ ਮੇਅਰ ਹੈ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ। ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਇੱਕ ਲੈਟਰ ਲਿਖਿਆ, ਉਸ 'ਚ ਡਿਮਾਂਡ ਕੀਤੀ ਹੈ ਕਿ 50-50 ਲੱਖ ਰੁਪਈਆ ਜਿਹੜਾ ਹੈ ਹਰ ਇੱਕ ਕਾਉਂਸਲਰ ਨੂੰ ਦਿੱਤਾ ਜਾਵੇ, ਤਾਂ ਕਿ ਉਹ ਆਪਣੇ ਵਾਰਡ ਦੇ ਜਿਹੜੇ ਰੁਕੇ ਹੋਏ ਆ ਕੰਮ ਕਰਾ ਦੇ। ਪਰ ਦੂਜੇ ਪਾਸੇ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ, ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਵਿੱਤੀ ਹਾਲਤ ਹੈ ਉਹ ਇੰਨੀ ਜ਼ਿਆਦਾ ਖਰਾਬ ਹੈ ਕਿ ਉਹ ਆਪਣੇ EMPLOYEES ਦੀ ਸੈਲਰੀ ਵੀ ਨਹੀਂ ਦੇ ਪਾ ਰਿਹਾ। ਹੁਣ ਇਹੀ ਸਥਿਤੀ ਵਿੱਚ ਦੇਖਣਾ ਇਹ ਹੈ ਕਿ ਸੀਨੀਅਰ ਡਿਪਟੀ ਮੇਅਰ ਦੀ ਜਿਹੜੀ ਇਹ ਮੰਗ ਹੈ, ਇਹ ਕਿੰਨੀ ਕੁ ਸਿਰੇ ਚੜ੍ਹਦੀ ਹੈ, ਇਹ ਹੁਣ ਆਉਣ ਵਾਲਾ ਸਮੇਂ ਦੱਸੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ, Dainik Savera ਟੀਵੀ ਲਈ ਚੰਡੀਗੜ੍ਹ ਤੋਂ। ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਇਸ ਸਮੇਂ ਵਿੱਤੀ ਹਾਲਤ ਬਹੁਤ ਜ਼ਿਆਦਾ ਖਰਾਬ ਹੈਗੀ ਹੈ। ਆਪਣੇ EMPLOYEES ਦੀ ਸੈਲਰੀ ਦੇਣ ਜੋਗੇ ਕਾਰਪੋਰੇਸ਼ਨ ਕੋਲ ਪੈਸੇ ਹੈ ਨਹੀਂ। ਦੂਜੇ ਪਾਸੇ ਚੰਡੀਗੜ੍ਹ ਦੇ ਡਿਵੈਲਪਮੈਂਟ ਦੇ ਕੰਮ ਜਿਹੜੇ ਆ ਪੂਰੀ ਤਰ੍ਹਾਂ ਪ੍ਰਭਾਵਿਤ ਹੈਗੇ ਆ, ਹੋਰ ਡਿਵੈਲਪਮੈਂਟ ਦਾ ਕੋਈ ਵੀ ਕੰਮ ਚੰਡੀਗੜ੍ਹ ਵਿੱਚ ਨਹੀਂ ਚੱਲ ਰਿਹਾ। ਪਰ ਹੁਣ ਅਸੀਂ ਤੁਹਾਨੂੰ ਇੱਕ ਨਵੀਂ ਗੱਲ ਜਿਹੜੀ ਸਾਹਮਣੇ ਆਈ ਆ, ਉਹ ਹੈ ਸੀਨੀਅਰ ਡਿਪਟੀ ਮੇਅਰ ਜਿਹੜੇ ਜਸਵੀਰ ਸਿੰਘ ਬੰਟੀ ਜੀ ਹੈ, ਸੀਨੀਅਰ ਡਿਪਟੀ ਮੇਅਰ ਹੈ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ, ਉਹਨਾਂ ਨੇ ਡਿਮਾਂਡ ਕੀਤੀ ਆ ਕਮਿਸ਼ਨਰ ਸਾਹਿਬ ਨੂੰ ਵੀ ਹਰੇਕ ਪਾਰਸ਼ਦ ਨੂੰ, ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਚੰਡੀਗੜ੍ਹ ਵਿੱਚ 35 ਪਾਰਸ਼ਦ ਆ, ਉਹਨਾਂ ਨੇ ਕਿਹਾ ਹਰ ਇੱਕ ਪਾਰਸ਼ਦ ਨੂੰ 50-50 ਲੱਖ ਰੁਪਇਆ ਡਿਵੈਲਪਮੈਂਟ ਲਈ ਦਿੱਤਾ ਜਾਵੇ। ਸਾਡੇ ਨਾਲ ਜਸਵੀਰ ਸਿੰਘ ਬੰਟੀ ਜੀ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਉਹਨਾਂ ਦਾ ਕੀ ਕਹਿ। ਸਰ, ਇੱਕ ਪਾਸੇ ਤਾਂ ਕਾਰਪੋਰੇਸ਼ਨ ਦੀ ਵਿੱਤੀ ਹਾਲਤ ਇੰਨੀ ਜ਼ਿਆਦਾ ਖਰਾਬ ਹੈ ਕਿ EMPLOYEES ਦੀ ਜਿਹੜੀ ਸੈਲਰੀ ਆ ਉਹ ਨਹੀਂ ਦਿੱਤੀ ਜਾ ਰਹੀ, ਦੂਜੇ ਪਾਸੇ ਤੁਸੀਂ ਡਿਮਾਂਡ ਕੀਤੀ ਆ ਵੀ ਹਰ ਇੱਕ ਕਾਉਂਸਲਰ ਨੂੰ 50-50 ਲੱਖ ਰੁਪਇਆ ਡਿਵੈਲਪਮੈਂਟ ਲਈ ਦਿੱਤਾ ਜਾਵੇ।
ਬਿਲਕੁਲ ਠੀਕ ਕਹਿ ਰਹੇ ਜੀ ਤੁਸੀਂ। ਇਸ ਹਾਲਾਤ ਇਹੋ ਜਿਹੇ ਹੋ ਗਏ ਇਸ ਟੈਨਿਓਰ ਦੇ, ਮੇਅਰ ਸਾਹਿਬ ਨੇ ਜਿਹੜੇ ਮੁਲਾਜ਼ਮਾਂ ਦੇ ਪੈਨਸ਼ਨ ਫੰਡ ਚੋਂ ਪੈਸੇ ਕਢਾ ਕੇ ਤਨਖਾਹਾਂ ਦਿੱਤੀਆਂ। ਕਿਉਂਕਿ ਇਹਨਾਂ ਦੀ ਮੈਨੇਜਮੈਂਟ ਕੋਆਰਡੀਨੇਸ਼ਨ ਸਿਸਟਮ ਹੀ ਨਹੀਂ ਸੀ। ਕਦੇ ਸੁਣਿਆ ਸੀ ਕਿ ਇੱਕ ਮੁਲਾਜ਼ਮ ਨੂੰ ਕੱਢ ਦੇਣ? ਆਊਟਸੋਰਸਿੰਗ ਮੁਲਾਜ਼ਮ ਜਿਹੜੇ 10-10 ਸਾਲ ਤੋਂ ਫਾਇਰ ਬ੍ਰਿਗੇਡ ਵਾਲੇ ਸੀ, ਉਹਨਾਂ ਨੂੰ ਇਸ ਵਾਰ ਮੇਅਰ ਸਾਹਿਬ ਨੇ, ਉਹਨਾਂ ਦੀ ਟੀਮ ਨੇ, ਇਸ ਟੈਨਿਓਰ ਨੇ 1000 ਮੁਲਾਜ਼ਮ ਸਾਡਾ ਕੱਢਤਾ ਫਾਇਰ ਬ੍ਰਿਗੇਡ ਚੋਂ, ਟਿਊਬਵੈੱਲ ਚੋਂ, ICCC ਚੋਂ ਤੇ ਕੋਵਿਡ ਸੈੱਲ ਵਾਲੇ ਜਿਹੜੇ ਕਾਫੀ ਮੁਲਾਜ਼ਮ ਸੀ ਉਹਨਾਂ ਨੂੰ ਵੀ ਕੱਢਤਾ। ਇਸ ਵਾਰ ਤੁਸੀਂ ਹੁਣ ਦੇਖਿਆ, ਤੁਸੀਂ ਅਖਬਾਰਾਂ 'ਚ ਵੀ ਰੋਜ਼ ਆ ਰਿਹਾ ਸੀ ਕਿ 125 ਕਰੋੜ ਸਪੈਸ਼ਲ ਜਿਹੜੀ ਗ੍ਰਾਂਟ ਦਿੱਤੀ ਗਈ ਹੈ। ਗਵਰਨਰ ਸਾਹਿਬ ਨੇ ਉਦੋਂ ਪਾਇਆ ਸੀ ਫੋਟੋ ਕਿ ਅਸੀਂ 125 ਕਰੋੜ ਸਪੈਸ਼ਲ ਗ੍ਰਾਂਟ ਦਿੱਤੀ ਹੈ। ਤੇ ਮੈਂ ਕਮਿਸ਼ਨਰ ਸਾਹਿਬ ਨੂੰ ਕੱਲ੍ਹ ਇਹੀ ਰਿਕੁਐਸਟ ਕੀਤੀ ਕਿ ਜਿਹੜੇ ਤੁਸੀਂ 125 ਕਰੋੜ ਆਇਆ, ਉਹਦੇ ਵਿੱਚੋਂ ਸਾਨੂੰ ਸਿਰਫ 17.5 ਕਰੋੜ ਦੇ ਦਿੱਤੋ। ਮਤਲਬ ਹਰੇਕ ਵਾਰਡ 'ਚ, ਚਾਹੇ ਕਿਸੇ ਪਾਰਟੀ ਦਾ ਪਾਰਸ਼ਦ ਹੈ, ਹਰੇਕ ਪਾਰਸ਼ਦ ਨੂੰ ਜਿਹੜਾ ਸਾਨੂੰ ਵਾਰਡ ਡਿਵੈਲਪਮੈਂਟ ਫੰਡ ਜਿਹੜਾ ਹੁੰਦਾ 80 ਲੱਖ ਮਿਲਦਾ ਹਰੇਕ ਸਾਲ ਦਾ, ਉਹਦੇ ਵਿੱਚ ਅਸੀਂ ਸਾਨੂੰ ਵਾਰਡ ਡਿਵੈਲਪਮੈਂਟ ਫੰਡ ਸਾਨੂੰ 50-50 ਲੱਖ ਦਿੱਤਾ ਜਾਵੇ। ਜਿਹੜੇ ਰਿਮੇਨਿੰਗ 107 ਕਰੋੜ, 107 ਕਰੋੜ ਪੁਆਇੰਟ 50 ਲੱਖ ਜਿਹੜਾ ਬਚਦਾ ਹੈ, ਉਹ ਸੜਕਾਂ ਦੀ ਡਿਵੈਲਪਮੈਂਟ, ਸ਼ਹਿਰ ਦੀ ਡਿਵੈਲਪਮੈਂਟ, ਜਿਵੇਂ ਸੜਕਾਂ, ਸੀਵਰੇਜ ਜਾਂ ਸਰਕਾਰ ਦੀ ਤਨਖਾਹ ਤਨਖਾਹ ਜਿੱਥੇ ਵੀ ਖਰਚਣਾ ਚਾਹੁੰਦੇ ਉਹ ਖਰਚ ਲੈਣ। ਪਰ ਸਾਨੂੰ ਜਿਹੜਾ ਸਾਡਾ ਵਾਰਡ ਡਿਵੈਲਪਮੈਂਟ ਫੰਡ ਹੈ, ਹਰੇਕ ਸਾਲ ਸਾਨੂੰ 80 ਲੱਖ ਮਿਲਦਾ, ਉਹ ਸਾਨੂੰ ਦਿੱਤਾ ਜਾਵੇ ਤਾਂ ਕਿ ਜਿਹੜੇ ਸਾਡੇ ਕੰਮ ਹੈ, ਸਾਨੂੰ ਪਤਾ ਲੱਗਦਾ ਕਿ ਸਾਡੇ ਵਾਰਡ ਵਿੱਚ ਇਹ ਹੋਣੇ ਵਾਲਾ, ਅਸੀਂ ਉਹ 50 ਲੱਖ ਵਿੱਚ ਆਪਣੇ ਕੰਮ ਕਰਵਾ ਸਕੀਏ। ਤਾਂ ਇਸ ਕਰਕੇ ਮੈਂ ਕੱਲ੍ਹ ਕਮਿਸ਼ਨਰ ਸਾਹਿਬ ਨੂੰ ਪੁਰਜ਼ੋਰ ਕਹੀ ਗਿਆ ਸੀ ਕਿ ਰੋਜ਼ ਅਖਬਾਰਾਂ ਵਿੱਚ ਆ ਰਿਹਾ, ਅਸੀਂ ਵਾਹ ਵਾਹ ਲੁੱਟ ਰਹੇ ਸੀ ਸਾਰੇ ਕਿ 125 ਕਰੋੜ ਮੇਅਰ ਸਾਹਿਬ ਵਾਹ ਵਾਹ ਲੁੱਟੇ ਸੀ, 125 ਕਰੋੜ, 125 ਕਰੋੜ। ਪਿੱਛੇ ਕੰਵਰ ਰਾਣਾ ਜਿਹੜੇ ਡਿਪਟੀ ਮੇਅਰ, ਆਪਣੇ ਸੀਨੀਅਰ ਡਿਪਟੀ ਮੇਅਰ ਰਹਿ ਚੁੱਕੇ ਨੇ, ਪਾਰਸ਼ਦ ਨੇ ਬੜੈਲ ਤੋਂ, ਉਹਨਾਂ ਨੇ ਵੀ ਕਿਹਾ ਜੇ 125 ਕਰੋੜ ਹੈ ਤਾਂ ਲੱਗ ਕਿੱਥੇ ਰਿਹਾ? ਅਸੀਂ ਕਹਿੰਦੇ ਕੁਝ ਵੀ ਨਾ ਦਿਓ ਸਾਨੂੰ, ਘੱਟੋ ਘੱਟ ਜਿਹੜਾ 125 ਕਰੋੜ ਆਇਆ ਉਹਦੇ ਵਿੱਚੋਂ ਹਰੇਕ ਵਾਰਡ ਨੂੰ, ਹਰੇਕ ਕੌਂਸਲਰ ਨੂੰ 50-50 ਲੱਖ ਰੁਪਏ ਦੇ ਦਿਓ, ਤਾਂ ਕਿ ਜਿਹੜੇ ਸਾਡੇ ਕੰਮ ਰੁਕੇ ਹੋਏ ਨੇ, ਜਿਹੜੇ ਸਾਡੇ ਪਾਰਸ਼ਦ ਰੋ ਰਹੇ ਨੇ ਕਿ ਸਾਡੇ ਵਾਰਡ 'ਚ ਕੰਮ ਨਹੀਂ ਹੋ ਰਹੇ, ਪਬਲਿਕ ਸਾਨੂੰ ਰੋਜ਼ ਤੰਗ ਕਰ ਰਹੀ ਹੈ ਕਿ ਤੂੰ ਸਾਡੀ ਸੀਵਰੇਜ ਖਰਾਬ ਹੈ, ਸਾਡਾ ਇਹ ਖਰਾਬ ਹੈ, ਕਿੰਨੇ ਤਰ੍ਹਾਂ ਦੇ ਕੰਮ ਨੇ। ਸਾਨੂੰ ਇਹਨਾਂ ਨੇ ਅਪਾਹਿਜ ਬਣਾ ਕੇ ਰੱਖ ਦਿੱਤਾ ਇਸ ਸਾਲ ਦੀ ਮੇਅਰ ਨੇ ਕਿ ਜਦ ਸਾਡੇ ਵਾਰਡ 'ਚ ਕੰਮ ਨਹੀਂ ਤਾਂ ਲੋਕਾਂ ਨੇ ਸਾਨੂੰ ਤਰਸਣਾ ਹੀ ਔਖਾ ਹੀ ਹੋਣਾ। ਤੇ ਇਹੀ ਮੈਂ ਬੇਨਤੀ ਕੀਤੀ ਸੀ ਕਿ ਸਾਨੂੰ ਕਮਿਸ਼ਨਰ ਸਾਹਿਬ ਨੂੰ ਕਿਹਾ ਸੀ ਕੱਲ੍ਹ ਕਿ ਸਾਨੂੰ ਜਿਹੜੇ 125 ਕਰੋੜ ਆਇਆ ਉਹਦੇ ਵਿੱਚ ਸਿਰਫ 50-50 ਕਰੋੜ ਰੁਪਇਆ ਹਰੇਕ ਪਾਰਸ਼ਦ ਨੂੰ ਦਿੱਤਾ ਜਾਵੇ, ਜਿਹੜਾ ਕਿ ਸਿਰਫ 17.5 ਕਰੋੜ ਅਮਾਉਂਟ ਬਣਦੀ ਹੈ। ਰੈਸਟ 107 ਕਰੋੜ ਕਿਤੇ ਵੀ ਲਗਾ ਲੈਣ।
ਮੈਨੂੰ ਸਰ ਤੁਹਾਡੀ ਗੱਲ ਸਮਝ ਨਹੀਂ ਆ ਰਹੀ। ਤੁਸੀਂ ਵਾਰੀ-ਵਾਰੀ ਕਮਿਸ਼ਨਰ ਸਾਹਿਬ ਦਾ, ਮੇਅਰ ਮੈਡਮ ਦਾ ਨਾਂ ਲੈ ਰਹੇ ਹੋ, ਪਰ ਤੁਸੀਂ ਵੀ ਸੀਨੀਅਰ ਡਿਪਟੀ ਮੇਅਰ ਹੋ, ਤੁਸੀਂ ਵੀ ਟੀਮ ਦਾ ਹਿੱਸਾ ਹੋ। ਕਿ ਤੁਹਾਨੂੰ ਨਹੀਂ ਲੱਗਦਾ ਵੀ ਤੁਸੀਂ ਵੀ, ਤੁਹਾਡੀ ਵੀ ਉਸ 'ਚ ਉਨੀ ਜ਼ਿੰਮੇਵਾਰੀ ਹੈ ਜਿੰਨੀ ਉਹਨਾਂ ਦੀ ਹੈ ਵੀ ਵਿੱਤੀ ਹਾਲਤ ਜਿਹੜੀ ਹੈ ਖਰਾਬ ਹੋਈ ਹੈ ਕਾਰਪੋਰੇਸ਼ਨ ਦੀ?
ਅਸੀਂ ਜੇ ਸਾਡੀ ਜ਼ਿੰਮੇਵਾਰੀ ਤਾਂ ਹੀ ਅਸੀਂ ਰਿਕੁਐਸਟ ਕਰ ਰਹੇ ਹਾਂ ਜੀ। ਸਾਡੀ ਨੇ ਉਹਨਾਂ ਸਾਡੀ ਮੇਅਰ ਸਾਹਿਬ ਦੀ, ਮੇਅਰ ਸਾਹਿਬ ਸਿਰਫ ਫੋਟੋ ਸੈਸ਼ਨ ਕਰਨ ਦੇ ਨਾਮ ਕਮਾਉਣ ਵਾਸਤੇ ਤਾਂ ਹੈਗੇ ਆ, ਪਰ ਇਹ ਨਹੀਂ ਕਿ ਤੁਹਾਨੂੰ ਅਸੀਂ ਕਾਉਂਸਲ ਸੁਣਾਉਂਦੇ ਹਾਂ। ਅਸੀਂ ਮੇਅਰ ਸਾਹਿਬ ਨੂੰ, ਅਸੀਂ ਸਾਰੇ ਪਾਰਸ਼ਦ ਨੂੰ ਰਿਕੁਐਸਟ ਕੀਤੀ ਸੀ, ਪਰ ਜਦ ਸਾਡਾ ਨਹੀਂ ਚੱਲਿਆ ਤਾਂ ਮੈਂ ਆਪ ਦੇ ਮਾਧਿਅਮ ਤੇ, ਮੀਡੀਆ ਦੇ ਮਾਧਿਅਮ ਤੇ ਅਸੀਂ ਡਾਇਰੀ ਵੀ ਕਰਾਇਆ, ਈਮੇਲ ਵੀ ਕਰੀ ਹੈ ਤੇ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਵੀ ਕਰੀ ਕਿ ਸਾਡਾ ਜਿਹੜਾ ਬਣਦਾ ਹੱਕ ਹੈ, ਜੋ ਸਾਡੇ ਵਾਰਡ ਦੇ ਕੰਮ ਰੁਕੇ ਹੋਏ ਆ, ਸਾਨੂੰ 50-50 ਲੱਖ ਹਰੇਕ ਪਾਰਸ਼ਦ ਨੂੰ, ਚਾਹੇ ਉਹ ਬੀਜੇਪੀ ਦਾ ਹੈ, ਚਾਹੇ ਉਹ ਕਾਂਗਰਸ ਹੈ, ਆਮ, ਚਾਹੇ ਆਜ਼ਾਦ, ਕੋਈ ਵੀ ਪਾਰਸ਼ਦ ਹੋਵੇ, ਜੇ ਪਾਰਸ਼ਦ ਪੈਸੇ ਆਉਣਗੇ ਤਾਂ ਹੀ ਵਾਰਡਾਂ 'ਚ ਕੰਮ ਹੋਣਗੇ। ਅਸੀਂ ਲੋਕਾਂ ਨੂੰ ਵੀ ਜਵਾਬ ਦੇਣੇ, ਅਗਲੇ ਸਾਲ ਇਲੈਕਸ਼ਨ ਵੀ ਹੈ, ਜੇ ਕੰਮ ਪੈਸੇ ਨਹੀਂ ਹੋਣਗੇ, ਕੰਮ ਨਹੀਂ, ਕੰਮ ਕਿੱਥੇ ਹੋਣਗੇ ਸਾਡੇ ਵਾਰਡ ਦੇ?
ਅੱਛਾ, ਜਦ 125 ਕਰੋੜ ਆਇਆ ਉਹ ਵੀ ਤਾਂ ਸ਼ਹਿਰ ਦੇ ਡਿਵੈਲਪਮੈਂਟ ਲਈ ਲੱਗਣਾ, ਤੁਸੀਂ ਅਲੱਗ ਤੋਂ ਕਿਉਂ ਮੰਗ ਰਹੇ ਹੋ? ਉਸ ਦੇ ਨਾਲ ਕੀ ਕੀ ਫਰਕ ਕੀ ਪਏਗਾ ਜਦ ਕਾਰਪੋਰੇਸ਼ਨ ਡਾਇਰੈਕਟ ਡਿਵੈਲਪਮੈਂਟ ਦੇ ਕੰਮ ਕਰਾਉਂਦੀ ਹੈ, ਇੱਕ ਪਾਰਸ਼ਦ ਦੇ ਥਰੂ ਕਰਾਉਂਦੀ ਹੈ, ਦੋਨਾਂ 'ਚ ਕੀ ਫਰਕ ਆਏਗਾ?
ਜਿਹੜਾ ਵੀ ਜਿਵੇਂ ਸਾਡੇ ਤੁਸੀਂ ਦੇਖੋ ਏਜੰਡੇ ਪਾਸ ਹੁੰਦੇ ਨੇ ਜੀ, ਅਸੀਂ ਆਪਣਾ ਏਜੰਡਾ ਦੱਸਦੇ ਸਾਡੇ ਸੜਕ, ਇਹ ਸੜਕ ਬਣਨੇ ਵਾਲੀ, ਸਾਡੇ ਇਹ ਕੰਮ ਬਣਨੇ ਵਾਲਾ ਹੁੰਦਾ। ਉਹਦੇ ਵਿੱਚ ਜਿਹੜਾ ਸਾਨੂੰ ਨਾ ਹਰੇਕ ਸਾਲ ਰੈਵਨਿਊ ਸਾਡਾ ਆਪਣਾ ਬਜਟ ਆਉਂਦਾ, ਉਹਦੇ ਵਿੱਚ 80 ਲੱਖ ਰੁਪਏ ਵਾਰਡ ਡਿਵੈਲਪਮੈਂਟ ਫੰਡ ਮਿਲਦਾ ਕਿ ਜਿਹਦੇ ਕਈ ਵਾਰ ਬਜਟ ਨਹੀਂ ਬਣਦਾ ਤਾਂ ਅਸੀਂ ਕਹਿੰਦੇ ਇਹ ਨਹੀਂ ਕੰਮ ਹੋਣ ਵਾਲਾ, ਪੇਵਰ ਰਹਿ ਗਏ, ਕਈ ਵਾਰ ਅਫਸਰਾਂ ਦੀ ਨੌਲੇਜ ਨਹੀਂ ਹੁੰਦਾ ਕਿ ਸਾਨੂੰ ਪਤਾ ਸਾਡਾ ਸੀਵਰੇਜ ਦਾ ਕੰਮ ਹੈ ਪਰ ਇਹ ਨਹੀਂ ਬਣਾ ਰਹੇ। ਅਸੀਂ ਕਹਿੰਦੇ ਇਹ ਸਾਡੇ ਜਿਹੜਾ ਵਾਰਡ ਡਿਵੈਲਪਮੈਂਟ ਫੰਡ ਹੈ ਜਿਹੜਾ ਸਾਨੂੰ 50 ਲੱਖ ਦੇ ਰਹੇ ਆ, ਇਹ ਜਿਹੜਾ ਸੀਵਰੇਜ ਰਹਿ ਗਿਆ ਜਾਂ ਕੁਝ ਛੋਟੀ ਛੋਟੀ ਕੁਤਾਹੀਆਂ ਰਹਿ ਗਈਆਂ, ਉਹ ਉਸ ਕੰਮ ਵਿੱਚ ਤਾਂ ਕੀਤੇ ਜਾਣ। ਜੇ ਉਹ ਕੰਮ ਉਹਦੇ ਵਿੱਚ ਕੋਈ ਐਸਟੀਮੇਟ ਨਹੀਂ ਬਣਦਾ, ਕੋਈ ਸਿੱਧਾ ਹੀ ਸਿੱਧੇ ਐਸਟੀਮੇਟ ਬਣਨਾ, ਕੋਈ ਹਾਊਸ ਨਹੀਂ ਪਾਸ ਹੋਣਾ, ਕੋਈ ਕਿਤੇ ਨਹੀਂ ਜਾਣਾ।
ਅਸੀਂ ਕਹਿਣਾ ਸਾਡੇ ਵਾਰਡ ਡਿਵੈਲਪਮੈਂਟ ਕੀਤਾ, ਉਹਦਾ ਐਸਟੀਮੇਟ ਬਣਾ ਕੇ ਨਾਲ ਦੇ ਨਾਲ, ਆਫ ਕੋਰਸ ਨਾਲ ਦੀ ਨਾਲ ਉਹ ਬਹੁਤ ਛੇਤੀ ਪਹਿਲ ਦੇ ਆਧਾਰ ਤੇ ਕੰਮ ਹੁੰਦੇ।
ਪਰ ਉਸ 'ਚ ਘਪਲਾ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੈਗੇ ਆ। ਉਹ ਤਾਂ ਸਿੱਧੇ ਹੀ ਮਤਲਬ ਕਿ ਉਸ 'ਚ ਜਦੋਂ ਕੁਝ ਵੀ ਨਹੀਂ ਹੋਣਾ, ਉਸ 'ਚ ਕਹਿੰਦੇ ਕੋਈ ਕਾਗਜ਼ੀ ਕਾਰਵਾਈ ਨਹੀਂ ਹੋਣੀ, ਤਾਂ ਇਸ ਦਾ ਮਤਲਬ ਉਸ 'ਚ ਘਪਲਾ ਹੋਣ ਦੇ ਬਹੁਤ ਜ਼ਿਆਦਾ ਚਾਂਸ ਹੈ।
ਨਹੀਂ, ਕਾਗਜ਼ੀ ਕਾਰਵਾਈ ਤਾਂ ਪੂਰੀ ਹੋਣੀ, ਸਿਰਫ ਹਾਊਸ ਨਹੀਂ ਪਾਸ ਹੋਣਾ।
ਜੇ ਟੈਂਡਰ ਉਸ ਦੇ ਨਿਕਲਣਗੇ।
ਸੇਮ ਸੇਮ ਉਹਦਾ ਹਾਊਸ ਵੀ ਰਫ ਕੋਸਟ ਐਸਟੀਮੇਟ ਬਣਨਾ, ਟੈਂਡਰ ਵੀ ਲੱਗਣਾ, ਅਲਾਟਮੈਂਟ ਵੀ ਹੋਣੀ ਹੈ, ਡਿਪਾਰਟਮੈਂਟ ਮੈਂ ਚੈੱਕ ਵੀ ਕਰਨਾ ਇਹਦੇ ਵਿੱਚ ਕਿੰਨਾ ਐਸਟੀਮੇਟ ਹੈ। ਉਹ ਐਸਟੀਮੇਟ ਸਾਰਾ ਡਿਪਾਰਟਮੈਂਟ ਨੇ ਬਣਾਉਣਾ।
ਇਹ ਤਾਂ ਨਹੀਂ ਵੀ ਐਸਟੀਮੇਟ ਦੇ ਹਿਸਾਬ ਨਾਲ ਹੀ ਤਿੰਨ ਫਰਮਾਂ ਦਾ ਅਸੀਂ ਐਸਟੀਮੇਟ ਲਿਆ ਹੈ ਤੇ ਉਸ ਦੇ ਨਾਲ ਹੀ, ਕਿਉਂਕਿ ਉਹ ਇੰਨਾ ਕੁ ਕੰਮ ਹੁੰਦਾ, ਉਹ ਮੈਨੂੰ ਲੱਗਦਾ ਟੈਂਡਰ ਤੱਕ ਪਹੁੰਚਦਾ ਹੀ ਨਹੀਂ ਹੋਣਾ।
ਉਹ ਡਿਪਾਰਟਮੈਂਟ ਦਾ ਕੰਮ ਹੈ, ਸਾਡਾ ਤਾਂ ਕੰਮ ਹੈ ਕਿ ਇਹ ਸਾਡੀ ਆਹ ਸੜਕ ਬਣਨੇ ਵਾਲੀ ਹੈ। ਇਹ ਉਹਨਾਂ ਨੇ ਕਹਿਣਾ ਕਿ ਇਹ ਸਾਰੀ ਤੁਹਾਡੀ ਸੜਕ ਹੈ, ਇਹ 15 ਲੱਖ 'ਚ ਬਣਦੀ। ਅਸੀਂ ਕਹਿਣਾ ਇਹ 15 ਲੱਖ ਸਾਡੇ ਵਾਰਡ ਫੰਡ 'ਚ ਦਿੱਤਾ ਜਾਵੇ। ਫਿਰ ਉਹਦੇ ਵਿੱਚ ਤੋਂ ਜਿਹੜਾ ਡਿਪਾਰਟਮੈਂਟ ਹੈ, ਆਪਣਾ ਸਰਕਲ 'ਚ ਹੈ, ਸੁਪਰਡੈਂਟ ਇੰਜੀਨੀਅਰ ਡਿਪਾਰਟਮੈਂਟ ਹੈ, ਡਰਾਫਟਸਮੈਨ, ਉਹ ਸਾਰਾ ਚੈੱਕ ਕਰਦੇ, ਕੈਲਕੂਲੇਸ਼ਨ ਲਾਉਂਦੇ ਕਿ ਪ੍ਰੋਪਰ ਜਗ੍ਹਾ ਬਣੀ ਹੋਈ ਆ, ਇਹਦਾ 'ਚ ਇੰਨਾ ਬਣਦਾ, ਉਹਦੀ ਬਕਾਇਦਾ ਫੋਟੋਗ੍ਰਾਫੀ ਹੁੰਦੀ। ਬਸ ਉਹਦਾ ਵਿੱਚ ਫਰਕ ਇਹ ਹੈ, ਉਹ ਪਹਿਲਾਂ ਹਾਊਸ ਨਹੀਂ ਪਾਸ ਹੋਣਾ, ਟਾਈਮ ਨਹੀਂ ਲੱਗਣਾ, ਉਹ ਜਲਦੀ ਸਾਡਾ ਡਾਇਰੈਕਟ ਸਾਡੇ ਹੁਣ ਸਿਸਟਮ ਜਿਵੇਂ ਆਮ ਸਾਡੇ ਪਾਲਿਸੀ ਬਣ ਗਈ, ਏਜੰਡੇ ਬਣ ਗਏ, ਕੰਮ ਹੁੰਦੇ, ਹੁਣ ਉਹ ਵੀ ਉੱਦਾਂ ਹੀ ਹੈ, ਪਰ ਉਹ ਜਲਦੀ ਪਹਿਲ ਦੇ ਆਧਾਰ ਤੇ ਜਲਦੀ ਹੋ ਜਾਂਦਾ ਉਹਦਾ ਕੰਮ।
ਅੱਛਾ, ਕਿੰਨੀ ਕੁ ਉਮੀਦ ਹੈ ਤੁਹਾਨੂੰ, ਕਿਉਂਕਿ ਵਿੱਤੀ ਹਾਲਤ ਬਹੁਤ ਜ਼ਿਆਦਾ ਖਰਾਬ ਹੈਗੀ ਆ, 125 ਕਰੋੜ ਜਦੀ ਆਇਆ ਵੀ ਹੈ ਤਾਂ ਸ਼ਹਿਰ 'ਚ ਡਿਵੈਲਪਮੈਂਟ ਦੇ ਬਹੁਤ ਜ਼ਿਆਦਾ ਕੰਮ ਜਿਹੜੇ ਆ ਰੁਕੇ ਹੋਏ ਆ, ਲੋਕੀ ਤਾਹੀ ਤਾਹੀ ਕਰ ਰਹੇ ਆ। ਇਹੀ ਸਥਿਤੀ ਵਿੱਚ ਤੁਹਾਨੂੰ ਕਿੰਨੀ ਕੁ ਉਮੀਦ ਆ ਵੀ ਤੁਹਾਡੀ ਜਿਹੜੀ ਮੰਗ ਆ ਉਹਨੂੰ ਉਸ ਤੇ ਸੁਣਵਾਈ ਹੋਊਗੀ?
ਸਾਨੂੰ ਤਾਂ ਉਮੀਦ ਪੂਰੀ, ਜਦ 125 ਆਇਆ, ਅਸੀਂ ਤਾਂ ਸਾਰਾ ਮੰਗ ਹੀ ਨਹੀਂ ਰਹੇ। ਅਸੀਂ ਤਾਂ 125 ਕਰੋੜ ਚੋਂ ਸਿਰਫ 50 ਲੱਖ ਰੁਪਇਆ ਪਰ ਵਾਰਡ ਮੰਗ ਰਹੇ, ਜਿਹੜੇ ਕਿ ਸਿਰਫ 17.5 ਕਰੋੜ ਆ। ਅਸੀਂ ਨਹੀਂ ਕਹਿੰਦੇ ਕੋਈ ਕੰਮ ਹੋਰ ਆਪਣੇ ਕੋਈ ਰੋਕੋ, ਅਸੀਂ ਕਹਿੰਦੇ ਸੜਕਾਂ ਬਣਾਓ। 107 ਕਰੋੜ ਜਿਹੜਾ ਬਚ ਗਿਆ, ਉਹਦੇ ਵਿੱਚ ਸੜਕਾਂ ਬਣਾਓ, ਉਹਦੇ ਵਿੱਚ ਸੀਵਰੇਜ ਬਣਾਓ, ਉਹਦੇ ਪਾਰਕਾਂ ਦਾ ਕੰਮ ਕਰੋ, ਸੈਨੀਟੇਸ਼ਨ ਦਾ, ਐਵੇਂ ਜਿਹੜੇ ਰਹਿੰਦੇ ਕੰਮ ਹੈ। ਪਰ ਜੇ 50 ਲੱਖ ਜਿਹੜੇ ਸਾਨੂੰ ਹਰੇਕ ਕੌਂਸਲਰ ਨੂੰ ਪਤਾ ਹੁੰਦਾ, ਕਈ ਵਾਰ ਇੱਦਾਂ ਹੁੰਦਾ ਪਾਰਟੀ ਵਾਈਜ਼ ਚੱਲਦਾ, ਹਰੇਕ ਕੌਂਸਲਰ ਆਪਣੇ ਹਿਸਾਬ ਨਾਲ ਵਾਰਡ 'ਚ ਮੇਅਰ ਸਾਹਿਬ ਕਹਿੰਦੇ ਨੇ ਜੀ ਇਹਨਾਂ ਦਾ ਕੰਮ ਕਰ ਦਿਓ। ਜੇ ਹਰੇਕ ਕੌਂਸਲਰ ਦਾ ਹੋਊਗਾ, ਉਹ ਆਪਣੇ ਹਿਸਾਬ ਨਾਲ ਜਿੱਥੋਂ ਲੱਗਦਾ ਕਿ ਮੇਰਾ ਐਮਰਜੈਂਸੀ ਵਰਕ ਹੈ, ਉਹ ਆਪਣਾ ਕੰਮ ਈਜ਼ੀ ਕਰਾ ਸਕੇਗਾ, ਤਾਂ ਕਿ ਲੋਕਾਂ ਨੂੰ ਉਸ ਵਾਰਡ ਦੀ ਸੁਵਿਧਾ ਮਿਲਣ। ਲੋਕਾਂ ਨੇ ਸਾਨੂੰ ਜੇ ਚੁਣ ਕੇ ਭੇਜਿਆ, ਲੋਕਾਂ ਨੂੰ ਉਮੀਦ ਹੈ। ਸਾਡੀ ਇਹੀ ਬੇਨਤੀ ਹੈ ਕਿ ਉਹ ਪਹਿਲ ਦੇ ਆਧਾਰ 'ਤੇ ਸਾਨੂੰ ਪੈਸੇ ਦਿੱਤੇ ਜਾਣ ਤੇ ਪਹਿਲ ਦੇ ਆਧਾਰ ਤੇ ਸਾਡੇ ਜਿਹੜੇ ਰੁਕੇ ਹੋਏ ਵਾਰਡ ਦੇ ਕੰਮ ਉਹ ਕੀਤੇ ਜਾਣ।
ਚਲੋ, thank you sir.
ਧੰਨਵਾਦ ਜੀ।
ਇਹ ਸੀਗੇ ਜਸਵੀਰ ਸਿੰਘ ਬੰਟੀ ਜੀ। ਅਸੀਂ ਤੁਹਾਨੂੰ ਦੱਸ ਦਈਏ ਸੀਨੀਅਰ ਡਿਪਟੀ ਮੇਅਰ ਹੈ ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੇ। ਉਹਨਾਂ ਨੇ ਕਮਿਸ਼ਨਰ ਸਾਹਿਬ ਨੂੰ ਇੱਕ ਲੈਟਰ ਲਿਖਿਆ, ਉਸ 'ਚ ਡਿਮਾਂਡ ਕੀਤੀ ਹੈ ਕਿ 50-50 ਲੱਖ ਰੁਪਈਆ ਜਿਹੜਾ ਹੈ ਹਰ ਇੱਕ ਕਾਉਂਸਲਰ ਨੂੰ ਦਿੱਤਾ ਜਾਵੇ ਤਾਂ ਕਿ ਉਹ ਆਪਣੇ ਵਾਰਡ ਦੇ ਜਿਹੜੇ ਰੁਕੇ ਹੋਏ ਆ ਕੰਮ ਕਰਾ ਦੇ। ਪਰ ਦੂਜੇ ਪਾਸੇ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ, ਚੰਡੀਗੜ੍ਹ ਮਿਊਨਿਸਪਲ ਕਾਰਪੋਰੇਸ਼ਨ ਦੀ ਜਿਹੜੀ ਵਿੱਤੀ ਹਾਲਤ ਹੈ ਉਹ ਇੰਨੀ ਜ਼ਿਆਦਾ ਖਰਾਬ ਹੈ ਕਿ ਉਹ ਆਪਣੇ EMPLOYEES ਦੀ ਸੈਲਰੀ ਵੀ ਨਹੀਂ ਦੇ ਪਾ ਰਿਹਾ। ਹੁਣ ਇਹੀ ਸਥਿਤੀ ਵਿੱਚ ਦੇਖਣਾ ਇਹ ਹੈ ਕਿ ਸੀਨੀਅਰ ਡਿਪਟੀ ਮੇਅਰ ਦੀ ਜਿਹੜੀ ਇਹ ਮੰਗ ਹੈ ਇਹ ਕਿੰਨੀ ਕੁ ਸਿਰੇ ਚੜ੍ਹਦੀ ਹੈ, ਇਹ ਹੁਣ ਆਉਣ ਵਾਲਾ ਸਮੇਂ ਦੱਸੇਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।